Hello guys, good morning, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਫਿਰ ਕਰ ਰਹੇ ਹਾਂ ਇੱਕ ਹੋਰ ਵਲੌਗ ਦੀ ਸਟਾਰਟਿੰਗ। ਆਪਾਂ ਨਹਾ ਧੋ ਕੇ ਹੋ ਗਏ ਰੈਡੀ, ਕਿਉਂਕਿ ਆਪਾਂ ਸ਼ੋਅ ਤੇ ਜਾਣਾ, ਥੋੜਾ ਟਾਈਮ ਨਾਲ ਨਿਕਲਣਾ। ਮਤਲਬ ਹੋਰ ਦਿਨ ਆਪਾਂ ਥੋੜਾ ਜਿਹਾ ਲੇਟ ਨਿਕਲਦੇ ਹਾਂ, ਮਤਲਬ ਕਿ 9 ਵਜੇ, 10 ਵਜੇ, ਜਿੱਦਾਂ ਸ਼ੋਅ ਹੁੰਦਾ, ਜਿੰਨੀ ਦੂਰ ਹੁੰਦਾ ਉਹਦੇ ਹਿਸਾਬ ਨਾਲ। ਲੇਕਿਨ ਅੱਜ ਹੈਗਾ ਸਾਡਾ ਫਗਵਾੜੇ, ਇਸ ਕਰਕੇ ਸਾਨੂੰ ਨਿਕਲਣਾ ਪਊਗਾ 8:30 ਵਜੇ। ਤੇ ਥੋੜੀ ਜਿਹੀ ਤਬੀਅਤ ਡਾਊਨ ਹੋ ਗਈ ਠੰਡ ਕਰਕੇ। ਐਂਡ ਮੈਂ ਹੋ ਚੁੱਕੀ ਨਹਾ ਧੋ ਕੇ, ਕੱਪੜੇ ਵਗੈਰਾ ਆਪਾਂ ਡਰੈਸ ਆਪਣਾ ਆਹੀ ਆ। ਤੇ ਬੀਤ ਹਜੇ ਨਹਾਇਆ ਨਹੀਂ ਹੈਗਾ, ਬੀਤ ਨੂੰ ਥੋੜਾ ਜਿਹਾ ਟਾਈਮ ਲੱਗ ਰਿਹਾ। ਉਸ ਤੋਂ ਬਾਅਦ ਆਪਾਂ ਦੇਖਦੇ, ਪਹਿਲਾਂ ਆਪਾਂ ਬੀਤ ਨੂੰ ਮਿਲਦੇ ਹਾਂ ਇੱਕ ਵਾਰੀ।
ਆਪਾਂ ਕਿੱਥੇ ਆ?
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂ, ਬਹੁਤ ਵਧੀਆ।
ਦੇਖ, ਫੋਨਾਂ ਦੀ ਲਾਈਨ ਲਾ ਕੇ ਆਈ ਆ।
ਚੜਾਈ ਹੈ।
ਚੱਕ ਲਾ, ਕਿਹੜਾ ਚੱਕਣਾ?
ਨਾ ਜੀ।
ਚੱਕ ਲਾ ਤੂੰ।
ਚੜਾਈ ਹੈ ਤੇਰੀ ਚੜਾਈ।
ਉਹ ਕੋਈ ਨਾ, ਤੇਰੇ ਨਾਲ ਹੀ ਹੈ ਸਾਰਾ ਕੁਝ। ਲੈ।
ਚੜਾਈ ਹੈ ਚੜਾਈ।
ਓਹੋ, ਉਹਦੇ ਕੱਪੜੇ ਸੁੱਕਦੇ ਨਹੀਂ ਹੈਗੇ।
ਹੌਲੀ ਹੌਲੀ ਹੌਲੀ।
ਓ ਸੌਰੀ ਸੌਰੀ, ਤੇ ਬੂਟਾਂ ਤੇ ਪੈਰ ਰੱਖਤਾ ਮੈਂ। ਓਹੋ।
ਮੰਮੀ ਨੇ ਜਰਾਬਾਂ ਪਿੱਛੇ ਮੜੀਆਂ ਮੇਰੀਆਂ।
ਕਿਹੜੀਆਂ ਜਰਾਬਾਂ ਚਾਹੀਦੀਆਂ ਨੇ?
ਮੋਟੀਆਂ ਤਾਵਲ ਵਾਲੀਆਂ।
ਫੋਨ ਫੜੇ। ਦੇਖੀ ਮੈਂ ਪਰਨੀ ਕਿਵੇਂ ਟੰਗੀ ਹੋਈ ਹੱਥ ਤੇ। ਆ ਨੀਚੇ ਆ ਚੁੱਕੇ ਨੇ, ਵੀਰਾ ਵੀ ਆ ਗਿਆ, ਸੇਠ ਵੀ ਆ ਗਿਆ। ਤੇ ਹੁਣ ਆਪਾਂ ਹੋ ਗਿਆ ਫੁੱਲੀ ਰੈਡੀ ਜਾਣ ਲਈ, ਨਿਕਲਣ ਲਈ। ਹੁਣ ਚਾਹ ਚੁ ਪੀਏ, ਥੋੜੀ ਜਿਹੀ ਚਾਹ ਪੀ ਕੇ ਤੇ ਨਿਕਲਦੇ ਆ। ਧੁੰਦ ਬਹੁਤ ਜ਼ਿਆਦਾ ਹੈ ਬਾਹਰ, ਮਤਲਬ ਬਹੁਤ ਜ਼ਿਆਦਾ ਨਹੀਂ, ਬਸ ਠੀਕ ਠੀਕ ਆ, ਇੰਨੀ ਨਹੀਂ ਹੈਗੀ। ਤੇ ਉਹ ਸੀ ਸਾਹਮਣੇ ਆਫਿਸ ਸਾਡਾ। ਐਂਡ ਚਲੋ ਨਿਕਲੀਏ ਹੁਣ, ਚਲੋ ਦੇਖਦੇ ਹਾਂ ਆਪਣਾ ਸਾਰਾ ਦਿਨ ਕਿੱਦਾਂ ਦਾ ਜਾਊਗਾ, ਕਿਉਂਕਿ ਦਿਨ ਦੀ ਸ਼ੁਰੂਆਤ ਕਰਦੇ ਹਾਂ ਵਧੀਆ ਮਨ ਨਾਲ ਕਰ ਰਹੇ ਹਾਂ, ਲੇਕਿਨ ਵਧੀਆ ਹੀ ਹੋਊਗਾ। ਚਲੋ ਵਧੀਆ ਹੋ।
ਹੂੰ, ਬਹੁਤ ਘੈਂਟ।
ਨੱਤੀਆਂ ਪਾ ਲਿਆ ਮੁੰਡੇ ਨੇ।
Yes boss.
ਬੌਸ। ਤੇ ਅੱਜ ਮੈਂ ਕਰ ਲਿਆ ਆਪਣਾ ਫੋਨ ਚੇਂਜ, ਤੇ ਹੈ ਤਾਂ ਮਾਡਲ ਤਾਂ ਉਹੀ ਆ, ਲੇਕਿਨ 1 TB ਦਾ ਲੈ ਲਿਆ ਆਪਾਂ, ਕਿਉਂਕਿ ਸਪੇਸ ਦੀ ਆਪਾਂ ਨੂੰ ਬਹੁਤ ਦਿੱਕਤ ਹੁੰਦੀ ਸੀ। ਇਸੇ ਕਰਕੇ ਸਾਡੇ ਵਲੌਗਸ ਨਹੀਂ ਪੈਂਦੇ ਹੁੰਦੇ ਸੀ। ਤੇ ਹੁਣ ਆਪਣੇ ਸਪੇਸ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ, ਨਾ ਹੀ ਵਲੌਗ ਲੇਟ ਹੋਊਗਾ ਸਾਡਾ। ਇੱਕ ਦਿਨ ਬੀਤ ਦੀ ਆਈਡੀ ਤੇ ਆਊਗਾ, ਇੱਕ ਦਿਨ ਮੇਰੀ ਆਈਡੀ ਤੇ ਆਊਗਾ। ਆਈ ਮੀਨ ਆਈਡੀ ਸਾਡੀ ਦੋਨਾਂ ਦੀਆਂ ਇਕੱਠੀਆਂ ਹੀ ਨੇ, ਦੋਨਾਂ ਦੇ ਫੋਨਾਂ 'ਚ ਦੋਨੇ ਚੱਲਦੀਆਂ ਨੇ। ਸਾਡੇ ਜਿਹੜੇ ਅਕਾਊਂਟਸ ਨੇ ਉਹ ਬੀਤ ਦੇ ਫੋਨ 'ਚ ਵੀ ਚੱਲਦੇ ਆ, ਉਹ ਮੇਰੇ ਫੋਨ 'ਚ ਵੀ ਚੱਲਦੇ ਆ। ਜਿਹੜੇ ਆਈਡੀਜ਼ ਨੇ ਉਹ ਬੀਤ ਦੇ ਫੋਨ 'ਚ ਵੀ ਆ, ਉਹ ਮੇਰੇ ਫੋਨ 'ਚ ਵੀ ਆ। ਓਕੇ, ਤੇ ਬਟ ਇੱਕ ਦਿਨ ਉਧਰ ਪਿਆ ਕਰੂਗਾ, ਇੱਕ ਦਿਨ ਇੱਧਰ ਪਿਆ ਕਰੂਗਾ। ਇਸ ਕਰਕੇ ਦੂਜੇ ਚੈਨਲ ਨੂੰ ਵੀ ਫੋਲੋ ਕਰ ਲਿਓ ਤੁਸੀਂ ਸਾਰੇ ਨੂੰ, ਠੀਕ ਹੈ? ਬਲਾਸਟਰ ਜੋੜੀ, ਠੀਕ ਆ ਬੀਤ?
Yes boss.
ਬੋਲਦੇ ਹੁਣ ਤੂੰ ਵੀ ਕਹਿ ਦੇ, ਬਲਾਸਟਰ ਜੋੜੀ।
ਜੋੜੀ, ਬਲਾਸਟਰ ਜੋੜੀ।
ਇੱਕ ਬਲਾਸਟਰ ਜੋੜੀ ਬੀਤ, ਇੱਕ ਬਲਾਸਟਰ ਜੋੜੀ ਕਾਜਲ। ਓਕੇ, ਸਟੇ ਟਿਊਨ ਗਾਇਜ਼, ਬਣੇ ਰਹੋ ਸਾਡੇ ਚੈਨਲ ਤੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਆ ਗਿਆ ਸਿੱਧੂ ਮੂਸੇ ਵਾਲਾ।
ਤੇਰਾ ਯਾਰ ਸਿੱਧੂ ਮੂਸੇਵਾਲਾ ਸਾਹਿਬ ਜੀ ਕੱਟੜ ਹੋਇਆ ਨਾ।
Yes boss, yes.
ਹੈ ਨਾ?
Yes boss.
ਚਾਹ ਵੀ ਕੱਪ ਮੈਂ ਇਸੇ में पीवा है और जिसमें फोटो लाग रही है, उसके बिना तो चाह भी नहीं पींदा। ਸਨੈਪਾਂ ਸਨੂਪਾਂ, ਇਹ ਪਿੰਨੀਆਂ ਚਾਹ। ਇਹ ਕੀ ਸਲਾਹਾਂ ਕਰ ਰਹੇ ਨੇ ਇਕੱਲੇ ਖੜ ਕੇ? Good morning.
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਅਰੇ ਬਾਈ ਦੇ ਤਲਾ ਫਿਲਟਰ ਦੇ ਲਾ, ਕਿਹੜਾ ਲਾਈ ਖੜਾ।
ਪਤਾ ਮੈਨੂੰ, ਪਤਾ ਮੈਨੂੰ ਬਾਈ ਦਾ। ਕਿੰਨਾ ਕਾਲਾ ਆ ਰਿਹਾ ਤੂੰ ਵਿੱਚ, ਅੱਗੇ ਆਈ।
ਆ ਜਾਲੀਆਂ ਲੱਗੀਆਂ।
ਬੀਤ ਨੂੰ ਥੋੜਾ ਜਿਹਾ ਕੰਮ ਸੀ, ਇਸ ਕਰਕੇ ਬੀਤ ਪਿੱਛੇ ਜਾ ਕੇ ਬਹਿ ਗਿਆ।
ਹਾਂਜੀ, ਪਿੱਛੇ ਆ ਮੈਂ, ਪਿੱਛੇ ਬੈਠਾ ਮੈਂ ਰਾਜੇ ਵਾਂਗੂ।
ਤੇ ਸਭ ਤੋਂ ਘੈਂਟ ਗੱਲ ਅੱਜ ਮੈਂ ਦੱਸਾਂ ਕਿ ਤੂੰ ਦੱਸੇਂਗਾ?
ਤੂੰ ਹੀ ਦੱਸ ਦੇ ਚੱਲ।
ਮੈਂ ਹੀ ਦੱਸਦੀ ਹਾਂ। ਤੇ ਅੱਜ ਬੀਤ ਦੀ YouTube ਦੀ ਪੇਮੈਂਟ ਆ ਗਈ ਆ। ਮੈਂ
ਹੱਕ ਸੱਚ ਦਾ ਮੁੜਕਾ ਅੱਜ ਨਸੀਬ ਹੋਇਆ ਇੰਨੇ ਟਾਈਮ ਬਾਅਦ। ਘੱਟੋ ਘੱਟ 4 ਸਾਲ ਹੋ ਗਏ ਸਾਨੂੰ ਮਿਹਨਤ ਕਰਦਿਆਂ ਨੂੰ YouTube ਤੇ, ਤੇ ਅੱਜ ਵਾਹਿਗੁਰੂ ਨੇ ਸੁਣੀ ਆ, ਅੱਜ ਪੇਮੈਂਟ ਆ ਗਈ ਸਾਡੀ।
ਮਤਲਬ ਕਿ ਬੀਤ ਵਾਲਾ ਜਿਹੜਾ ਪਰਸਨਲ ਪੇਜ ਆ ਨਾ, ਉਹ ਤੋਂ ਆ ਗਈ ਆ। ਤੇ ਮਤਲਬ ਕਿ ਆ ਤਾਂ ਪਹਿਲਾਂ ਜਾਂਦੀ, ਲੇਕਿਨ ਉਹਦੀ ਥੋੜੀ ਜਿਹੀ ਪ੍ਰੋਬਲਮ ਹੋ ਗਈ ਸੀ ਉਹ ਪੇਜ 'ਚ ਥੋੜਾ ਜਿਹਾ, ਮਤਲਬ ਕਿ ਜਿਹੜੀ ਸੈਟਿੰਗ ਸੀਗੀ ਉਹ ਸਹੀ ਨਹੀਂ ਕੀਤੀ ਸੀ, ਇਸ ਕਰਕੇ। ਤੇ ਅੱਜ ਮੈਂ ਵੀ ਖੁਸ਼ ਆ, ਮੈਂ ਸੁੱਤੀ ਪਈ ਸੀ ਇੱਕਦਮ ਅੱਖ ਖੁੱਲ ਗਈ।
ਹਮ ਖੁਸ਼ ਹੈ।
ਠੀਕ ਹੈ।
ਅੱਜ ਕਿਰਪਾ ਹੋ ਗਈ ਵਾਹਿਗੁਰੂ ਦੀ, ਬਹੁਤ ਬਹੁਤ Thank you ਸਾਰਿਆਂ ਦਾ।
ਬਾਬਾ ਜੀ ਦੀ।
ਤੁਸੀਂ ਵੀ ਬਹੁਤ ਪਿਆਰ ਕਰਦੇ ਹੋ, ਇਸ ਕਰਕੇ ਤੁਹਾਡਾ ਸਭ ਤੋਂ ਵੱਡੀ ਤੁਹਾਡੀ ਦੇਣ ਆ ਤੇ ਅਸੀਂ ਮਿਹਨਤ ਕਰਦੇ ਆ, ਤੁਸੀਂ ਰੰਗ ਲਿਆਉਂਦੇ ਹੋ। ਬਹੁਤ ਬਹੁਤ thank you ਸਾਰਿਆਂ ਦਾ, ਬਹੁਤ ਬਹੁਤ ਲਵ you ਸਾਰਿਆਂ ਨੂੰ, ਸੋ ਮੱਚ thank you.
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਸ਼ੋਅ ਤੇ, ਆਪਣੀ ਲੋਕੇਸ਼ਨ ਤੇ। ਲੋਕੇਸ਼ਨ ਮੈਂ ਤੁਹਾਨੂੰ ਦੱਸੀ ਸੀ ਫਗਵਾੜਾ। ਤੇ ਮੈਂ ਇਕੱਲੀ ਬੈਠੀ ਹਾਂ ਗੱਡੀ ਦੇ ਵਿੱਚ, ਸਾਰੇ ਉੱਡ ਗਏ ਔਰ ਮੈਨੂੰ ਨਹੀਂ ਪਤਾ ਕਿੱਧਰ ਗਏ। ਮੈਨੂੰ ਬੈਠੀ ਬੈਠੀ ਨੂੰ ਨੀਂਦ ਵੀ ਆ ਰਹੀ ਹੈ, ਲੇਕਿਨ ਕੰਮ ਕਰਨਾ, ਇਸ ਲਈ ਐਕਟਿਵ ਰਹਿਣਾ ਪਊਗਾ, ਐਕਟਿਵ ਰਹਿਣਾ ਪੈਣਾ। ਸੌਰੀ, ਮੈਂ ਥੋੜੀ ਜਿਹੀ ਕਨਫਿਊਜ਼ ਹੋ ਜਾਂਦੀ ਹਾਂ ਪੰਜਾਬੀ ਲੈਂਗੁਏਜ ਬੋਲਣ ਦੇ ਵਿੱਚ, ਲੇਕਿਨ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਮੈਂ ਸਹੀ ਬੋਲਾਂ, ਕਿਉਂਕਿ ਦੇਖੋ ਮੈਂ ਹਰਿਆਣਵੀ ਹਾਂ ਤੇ ਮੈਨੂੰ ਹਰਿਆਣਵੀ ਬੋਲਣੀ ਆਵੇ ਹੈ, ਲੇਕਿਨ ਮੈਂ ਪੰਜਾਬੀ ਇਸ ਕਰਕੇ ਬੋਲਦੀ ਹਾਂ ਕਿਉਂਕਿ ਜਿਹੜੇ ਸਾਡੇ ਵਿਊਅਰਸ ਨੇ, ਸਾਡਾ ਪਰਿਵਾਰ ਆ ਜਿਹੜਾ YouTube ਦਾ, ਇੰਸਟਾ ਵਗੈਰਾ ਦਾ, ਉਹ ਮੋਸਟਲੀ ਪੰਜਾਬੀ ਨੇ, ਇਸ ਕਰਕੇ ਮੈਂ ਪੰਜਾਬੀ ਬੋਲਦੀ ਹਾਂ। ਤੇ ਬਾਕੀ ਦੇਖਦੇ ਹਾਂ ਅੱਜ ਦਿਨ ਦਾ ਕੀ ਸੈਟਲਮੈਂਟ ਬਣਦੀ ਹੈ, ਕਿੱਦਾਂ ਕੀ ਠੰਡ ਆ ਕੇ ਬਾਹਰ ਕੀ ਕੁਛ ਆ, ਨਹੀਂ ਪਤਾ ਕੁਛ ਵੀ ਹਜੇ, ਕਿਉਂਕਿ ਅੱਜ ਮੌਸਮ ਨੋਰਮਲ ਆ ਬਿਲਕੁਲ, ਕੋਈ ਜ਼ਿਆਦਾ ਠੰਡ ਦਾ ਨਹੀਂ ਹੈਗਾ। ਓਕੇ, ਬਣੇ ਰਹੋ ਚੈਨਲ ਤੇ।
ਇਹ ਚ ਵੋਇਸ ਐਡ ਕਰਾਂਗੇ ਆਪਾਂ, ਠੀਕ ਆ? ਚੱਲੀਏ, ਆ ਜਾਓ।
ਉਹ ਤੋਰ ਲਾ।
ਹਾਂਜੀ, ਤੇ ਆਪਾਂ ਹੋ ਗਏ ਸ਼ੋਅ ਤੋਂ ਫ੍ਰੀ। ਤੇ ਇਹ ਜਿਹੜਾ ਸਾਹਿਬ ਜੀ ਹੈ ਨਾ, ਇਹ ਮੇਨ ਬੰਦਾ, ਇਹ ਕਹਿੰਦਾ ਮੈਂ ਕੰਮ ਤੇ ਨਹੀਂ ਆਉਂਦਾ ਕੱਲ ਨੂੰ, ਕਹਿੰਦਾ ਵਿਆਹ ਦੇਖਣ ਜਾਣਾ ਮੈਂ। ਆਏਗਾ ਕਿ ਨਹੀਂ ਆਏਗਾ ਕੱਲ? ਹੈ ਹੈ, ਦੇਖ ਲੈ ਹੁਣ ਘਰੋਂ ਲਿਆਵਾਂਗੇ ਚੱਕ ਕੇ ਤੈਨੂੰ ਤਾਂ ਅਸੀਂ।
ਆਉਂਗਾ। ਆਉਂਗਾ।
ਤੇ ਹੁਣ ਅਸੀਂ ਖੜੇ ਆ ਲੁਧਿਆਣੇ ਜਾਮ 'ਚ, ਤੇ ਲੁਧਿਆਣੇ ਦੇ ਸਾਰਿਆਂ ਨੂੰ ਪਤਾ ਕਿ ਬਈ ਲੁਧਿਆਣਾ ਜਾ ਕੇ ਬੰਦਾ 1 ਘੰਟੇ ਤੋਂ ਪਹਿਲਾਂ ਨਿਕਲਦਾ ਨਹੀਂ।
ਲਾਈਟ ਬੰਦ ਕਰ ਲਾ ਮੈਨੇ
ਇੱਕ ਮਿੰਟ, ਅਸੀਂ ਲਾਈਟ ਬੰਦ ਕਰ ਲਈਏ।
ਬਾਅਦ ਚ
ਨਹੀਂ, ਅਸੀਂ ਏਦਾਂ ਹੀ ਬਣਾਉਣਾ। ਤੇ ਇੱਧਰ ਵੀ ਬੰਦੇ ਛੁੱਟੀ ਮਾਰਨ ਨੂੰ ਕਹਿੰਦੇ ਆ। ਕੋਈ ਨਹੀਂ, ਮਾਫ ਕੀਤੇ, ਇੱਕ ਅੱਧੀ ਛੁੱਟੀ ਤਾਂ ਹੋ ਜਾਂਦੀ ਆ। ਤੇ ਇੱਕ ਵਾਰੀ ਅਸੀਂ ਨਿਕਲ ਜਾਈਏ ਬੱਤੀਆਂ ਤੋਂ। ਬੱਤੀਆਂ ਨੇ, ਬੱਤੀਆਂ ਨਹੀਂ ਹੈਗੀਆਂ ਇੱਥੇ। ਹਾਂ, ਨਿਕਲ ਆਏ ਅਸੀਂ ਬੱਤੀਆਂ ਤੋਂ। ਫੋਨ ਨੂੰ ਬੰਦ ਕਰ ਲਾ, ਕਾਪੀਰਾਈਟ ਹੋਏਗਾ ਚੈਨਲ ਤੇ, ਵੀਡੀਓ ਤੇ।
ਕਰ ਲਾ ਓਏ।
ਕਿੰਨਾ ਜਾਮ ਲੱਗ ਰਿਹਾ।
ਉਧਰ ਕਿੱਦਾਂ ਜਾਮ ਆ। ਇਹ ਉਹ ਕੀ ਨਾ ਇਹਦਾ,
ਬਲਾਸਟਰ ਲੈ ਮੁੰਡਾ।
ਨਹੀਂ ਇਹਦਾ ਮੁੰਡਾ ਹੈਗਾ, ਸੌਰੀ, ਉਹ ਗੱਲ ਨਹੀਂ ਕਹਿ ਰਹੀ ਮੈਂ। ਮੈਂ ਕਹਿ ਰਹੀ ਉਹ ਨਹੀਂ ਹੁੰਦਾ, ਤੇਰੀ ਹੁੱਡੀ ਦੇਖ ਕੇ ਉਹ ਯਾਦ ਆ ਗਈ ਮੇਰੇ ਕਿ ਲੋਕਾਂ ਦੇ ਹੁੱਡੀ ਪਾਈ ਸੋਹਣੀ ਲੱਗਦੀ ਆ ਤੇ ਮੈਂ ਜਾਦੂ ਜਿਹਾ ਹੀ ਲੱਗਦਾ।
ਮੋਮੋ। ਸਹੀ ਹੈ।
ਮੈਂ ਜਾਦੂ ਲੰਗੜੇ ਆ।
ਮੈਂ ਜਾਦੂ ਲੱਗਣ ਡਿਆ।
ਮੈਂ ਜਾਦੂ ਲੱਗਣ ਡਿਆ ਏ। ਕੀ ਕਰਦਾ ਡੀ ਵੇ ਗੁਰੂਆ?
ਤੇ ਹੋ ਗਿਆ ਫ੍ਰੀ ਅੱਜ। ਤੇ ਹੁਣ ਚਾਰੇ ਬੰਦੇ ਬੈਠੇ ਆ ਆਪਾਂ ਗੱਡੀ 'ਚ। ਚਾਰ ਆ ਨਾ, ਦੋ ਤੇ ਦੋ ਚਾਰ, ਚਾਰ ਹੀ ਬੰਦੇ ਆਪਾਂ।
ਨਾ, ਪੰਜ ਆ।
ਹੈਂ? ਨਹੀਂ, ਕਦੇ ਕਦੇ ਦਿਮਾਗ ਹੋਰ ਪਾਸੇ ਭੱਜ ਜਾਂਦਾ ਨਾ।
ਪੰਜਵੀਂ ਗੱਡੀ ਆ।
ਤੇ ਮਨੋਜ, ਇੱਕ ਗੱਲ ਸੱਚੀ ਦੱਸਿਓ, ਮੈਂ ਵੀ ਤੇਰੇ ਤੋਂ ਵੀ ਪੁੱਛ ਰਹੀ ਹਾਂ, ਠੀਕ ਆ? ਤੁਹਾਨੂੰ ਅੱਗੇ ਕਰਨਾ ਮੈਂ ਕਿ ਅੱਜ ਆਪਾਂ ਵੈਸੇ ਦੇਖਦੇ ਤਾਂ ਡੇਲੀ ਆ ਇਹ ਚੀਜ਼ਾਂ ਨੂੰ, ਲੇਕਿਨ ਅੱਜ ਮੈਨੂੰ ਐ ਦੱਸ, ਜਿੱਥੇ ਮਤਲਬ ਆਰਟਿਸਟ, ਉਹ ਸੌਰੀ, ਕੀ ਨਾਂ ਗਾ, ਅੱਜ ਪੈਲਸ ਵਧੀਆ ਸੀ ਨਾ, ਸੋਹਣਾ ਸੀ ਪੂਰਾ, ਲੇਕਿਨ ਜਿੱਥੇ ਆਰਟਿਸਟਾਂ ਨੂੰ ਬੈਠਣ ਦੀ ਜਗ੍ਹਾ ਹੁੰਦੀ ਆ, ਉਹ ਕਿੱਦਾਂ ਦੀ ਸੀ?
ਹਾਂ। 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 ਹੈ ਨਹੀਂ ਸੀ ਵਧੀਆ।
ਹੈ? ਤੇ ਦੱਸੋ ਬਾਈ, ਤੁਸੀਂ ਦੱਸੋ ਚਾਂਦੀ ਵੀਰੇ।
ਸਹੀ ਨਹੀਂ।
ਮੇਰੇ ਜਮਾ ਬਿਲਕੁਲ ਗੰਦ ਚ ਬੈਠੇ।
ਅਜੇ ਵੱਢਦੇ ਕਿਚਨ ਚ।
ਹਾਂ, ਜਿੱਥੇ ਮਤਲਬ ਕਿ ਕੀ ਦੱਸਿਆ ਤੁਹਾਨੂੰ, ਮਤਲਬ ਕਿ ਨਾ ਅਸੀਂ ਉਹ ਚੀਜ਼ ਕਵਰ ਨਹੀਂ ਕੀਤੀ, ਸੌਰੀ, ਰਿਕਾਰਡ ਨਹੀਂ ਕੀਤੀ, ਤੇ ਕਿਉਂਕਿ ਸਾਨੂੰ ਟਾਈਮ ਨਹੀਂ ਲੱਗਿਆ ਅੱਜ ਬਿਲਕੁਲ ਵੀ, ਇਸ ਕਰਕੇ।
ਭਾਂਡੇ ਮਾਰਦੇ ਨੇ।
ਐਂਡ ਮਤਲਬ ਕਿ ਨਾ ਇਹ ਗੱਲ ਹਰ ਜਗ੍ਹਾ ਹੀ ਹੁੰਦੀ ਆ ਕਿ ਜਿੱਥੇ ਮਤਲਬ ਕਿ ਪੈਲਸ ਇੰਨੇ ਵਧੀਆ ਵਧੀਆ ਹੁੰਦੇ ਨੇ, ਘੈਂਟ ਹੁੰਦੇ ਆ, ਲੇਕਿਨ ਜਿੱਥੇ ਮਤਲਬ ਕਿ ਇੰਨੀ ਸੋਹਣੀ ਸਟੇਜ ਹੁੰਦੀ ਆ ਨਾ, ਉਹੀ ਸਟੇਜ ਦੇ ਪਿੱਛੇ ਜਿੱਥੇ ਕੈਬਨ ਹੁੰਦਾ, ਜਿੱਥੇ ਬੈਠਣ ਦੀ ਜਗ੍ਹਾ ਹੁੰਦੀ ਆਰਟਿਸਟਾਂ ਦੀ, ਉੱਥੇ ਕੋਈ ਵੀ ਜਗ੍ਹਾ ਚੱਜ ਦੀ ਨਹੀਂ। ਬੰਦਿਆਂ ਨੂੰ ਐਂ ਵੀ ਨਹੀਂ ਹੁੰਦਾ ਕਿ ਯਾਰ ਉਹ ਵੀ ਇਨਸਾਨ ਹੀ ਹੁੰਦੇ ਆ, ਠੀਕ ਆ। ਮੈਨੂੰ ਸੱਚੀ ਅੱਜ ਤਾਂ ਇੰਨਾ ਬੇਕਾਰ ਲੱਗਿਆ ਨਾ ਕਿ ਬਸ ਕੁਛ ਨਹੀਂ।
ਬਾਕੀ ਤੁਹਾਨੂੰ ਪਤਾ ਹਨਾ, ਟਾਈਮ ਐਡਜਸਟ ਕਰਨਾ ਹੁੰਦਾ। ਕਈ ਕੁੜੀਆਂ ਮੁੰਡਿਆਂ ਦੇ ਨਖਰੇ ਉੱਚੇ ਹੁੰਦੇ ਆ, ਉਹ ਬੈਠੇ ਉਹਨਾਂ ਨੇ ਬਹੁਤ ਗੱਲਾਂ ਕਰੀਆਂ, ਨਾ ਮੈਂ ਤਾਂ ਨਹੀਂ ਬਹਿੰਦੀ ਉੱਥੇ, ਨਾ ਮੈਂ ਇੰਨਾ ਨਹੀਂ ਕਰਦੀ, ਮੈਂ ਨਹੀਂ ਕਰਦੀ।
ਅਸੀਂ ਤਾਂ ਆਪਣਾ ਐਡਜਸਟ ਹੀ ਕਰਨਾ ਹੁੰਦਾ।
ਬਟ ਆਪਾਂ ਨੂੰ ਐਡਜਸਟ ਕਰਨਾ ਪਿਆ, ਅਸੀਂ ਬੈਠੇ ਆ ਕਿਉਂਕਿ ਨਾ ਆਪਾਂ ਨੂੰ ਪਤਾ ਵੀ ਆਪਾਂ ਕੰਮ ਤਾਂ ਕਰਨਾ ਹੀ ਆ ਨਾ, ਬੈਠਣਾ ਪੈਣਾ ਹੀ ਆ।
ਬਾਈ ਆਪਾਂ ਬੈਠੇ ਉੱਥੇ,
ਫਿਰ ਕਿਉਂ ਨਾ ਅਸੀਂ ਉੱਥੇ ਥੋੜਾ ਜਿਹਾ ਸਫਾਈ ਕੀਤੀ, ਸਫਾਈ ਕਰਕੇ ਐਡਜਸਟ ਕੀਤਾ, ਐਡਜਸਟ ਕਰਨ ਤੋਂ ਬਾਅਦ ਬਹੁਤ ਵਧੀਆ ਕੰਮ ਨਿਕਲਿਆ, ਕੰਮ ਕਰਕੇ ਵਾਪਸ ਆ ਗਏ, ਗੱਲ ਖਤਮ।
ਲੇਕਿਨ ਨਾ ਇਹ ਉਹ ਜਿਹੜੇ ਪੈਲੇਸ ਵਾਲੇ ਹੁੰਦੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਬਈ ਆਰਟਿਸਟਾਂ ਲਈ, ਹਾਂ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਵੀ ਉਹਨਾਂ ਨੂੰ ਜਗ੍ਹਾ ਚਾਹੀਦੀ ਆ ਬੈਠਣ ਵਾਸਤੇ।
ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਪੈਲਸ ਵਾਲਿਆਂ ਦੀ, ਇਹ ਉਹਨਾਂ ਨੂੰ ਦੇਖਣਾ ਚਾਹੀਦਾ।
ਜਾਂ ਤਾਂ ਕੈਬਿਨ ਹੋਣਗੇ, ਕਈ ਜਗ੍ਹਾ ਤੇ ਇੰਨੇ ਵਧੀਆ ਵਧੀਆ ਕੈਬਿਨ ਬਣਾਏ ਹੋਏ ਨੇ, ਲੇਕਿਨ ਕੁਝ ਕੁ ਲੋਕਾਂ ਨੇ ਨਾ ਕੈਬਿਨ ਬਣਾਏ ਹੀ ਨਹੀਂ ਚੱਜ ਦੇ। ਕੈਬਿਨ ਕੀ ਚੱਜ ਦੇ ਕੀ ਕੁਝ ਵੀ ਨਹੀਂ ਬਣਾਇਆ ਹੋਇਆ।
ਸਾਨੂੰ ਆਡੀਅੰਸ ਵੀ ਆ ਕੇ ਕਹਿੰਦੀ ਹੁੰਦੀ ਆ ਵੀ ਤੁਹਾਨੂੰ ਕਮਰੇ ਨਹੀਂ ਮਿਲਦੇ ਹੈਗੇ,
ਹਾਂ,
ਹਾਂ, ਆਡੀਅੰਸ ਵੀ ਆ ਕੇ ਪੁੱਛਦੀ ਆ ਕਿ ਬਈ ਤੁਹਾਨੂੰ ਮਤਲਬ ਕਿ ਤੁਸੀਂ ਚੇਂਜ ਕਿੱਥੇ ਕਰਦੇ ਹੋ, ਕਿਵੇਂ ਮਤਲਬ ਕਿ ਤੁਸੀਂ ਕਿਵੇਂ ਐਡਜਸਟ ਕਰਦੇ ਹੋ।
ਚੇਂਜ ਕਰਨ ਨੂੰ।
ਉਹ ਚੀਜ਼ ਸਾਨੂੰ ਪਤਾ ਵੀ ਅਸੀਂ ਕਿੱਦਾਂ ਐਡਜਸਟ ਕਰਦੇ ਹਾਂ। ਕਿ ਨਾ ਕੁੜੀਆਂ ਤੇ ਚੇਂਜ ਕਰਨ ਵਾਸਤੇ ਕੋਈ ਸੈਟਿੰਗ ਹੁੰਦੀ ਆ, ਨਾ ਕੋਈ ਰੂਮ, ਨਾ ਕੋਈ ਵਾਸ਼ਰੂਮ, ਫਲਾਣਾ ਢਿਮਕਾ, ਕੁਝ ਵੀ ਨਹੀਂ।
ਜੇ ਕਈ ਵਾਰ ਗਲਤੀ ਨਾਲ ਚਲੋ ਐਡਜਸਟ ਕਰਨ ਵਾਸਤੇ ਕੋਈ ਅਸੀਂ ਕੱਪੜਾ ਵਗੈਰਾ ਜਾਂ ਮੈਟ ਵਗੈਰਾ ਚੱਕ ਵੀ ਲਈਏ ਤਾਂ ਉੱਤੋਂ ਆ ਕੇ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ, ਆਏ ਫਲਾਨਾ ਤੁਹਾਡੇ ਬਾਪ ਦਾ ਇਹ ਫਲਾਨਾ, ਬਹੁਤ ਕੁਛ ਐਡਜਸਟ ਕਰਨਾ ਪੈਂਦਾ। ਬਟ ਉੱਥੇ ਅਸੀਂ ਤਾਂ ਨਹੀਂ ਬੋਲਦੇ ਵੀ ਛੱਡੋ 10 ਮਿੰਟ।
ਮਤਲਬ ਸਿਰਫ ਲੋਕਾਂ ਨੂੰ ਐਂ ਦਿਖਦਾ ਕਿ ਬਈ ਵਧੀਆ ਪੈਸੇ ਕਮਾਉਂਦੇ ਆ, ਲੇਕਿਨ ਐਂ ਨਹੀਂ ਦੇਖਦੇ ਕਿ ਉਹ ਪੈਸਿਆਂ ਦੇ ਵਿੱਚ ਖਰਚੇ ਕਿੰਨੇ ਹੁੰਦੇ ਆ। ਕਿਤੇ ਤਾਂ ਮਤਲਬ ਕਿ ਅੱਜ ਕੱਲ ਹਰ ਕੁੜੀ ਕੋਲੇ ਆਪਦਾ ਟੈਂਟ ਹੁੰਦਾ ਚੇਂਜ ਕਰਨ ਵਾਸਤੇ। ਕਿਉਂ ਹੁੰਦਾ? ਉਹ ਸਿਰਫ ਪੈਲੇਸ ਵਾਲਿਆਂ ਨੂੰ ਦੇਖ ਕੇ ਕਿ ਬਈ ਉਹਨਾਂ ਨੇ ਕੈਬਿਨ ਨਹੀਂ ਬਣਾਏ ਹੁੰਦੇ ਚੇਂਜਿੰਗ ਵਾਸਤੇ, ਚੇਂਜਿੰਗ ਰੂਮ ਵੀ ਨਹੀਂ ਹੁੰਦਾ। ਇਸ ਕਰਕੇ ਉਹ ਟੈਂਟਾਂ ਤੇ ਵੀ ਸਾਡੇ ਪੈਸੇ ਲੱਗਦੇ ਆ, ਇਹ ਪੈਸੇ ਉਹਨਾਂ ਚੋਂ ਹੀ ਲੱਗਦੇ ਜਿਹੜੀ ਸਾਨੂੰ ਪੇਮੈਂਟ ਮਿਲਦੀ ਆ। ਤੇ ਬਾਕੀ ਕੁਝ ਕਹਿ ਨਹੀਂ ਸਕਦੇ ਕਿਉਂਕਿ ਉਹਨਾਂ ਨੇ
ਬਾਕੀ ਤੁਸੀਂ ਵੀ ਵਿਚਾਰ ਦਿਓ, ਇਹ ਗੱਲ ਸਹੀ ਹੈ ਜਾਂ ਗਲਤ, ਕੀ ਕਰਨਾ ਚਾਹੀਦਾ। ਸਾਰੇ ਤੁਹਾਡੇ ਨਾਲ ਹੀ ਇਹ ਸਾਰਾ ਕੁਝ,
ਐਡਜਸਟਮੈਂਟ ਕਰਨਾ ਪੈਂਦਾ, ਅਸੀਂ ਵੀ ਮਜਬੂਰ ਆ, ਕੀ ਕਰੀਏ। ਤੇ ਬਸ ਇਹੀ ਗੱਲਾਂ ਸੋਚਿਆ ਕਰੋ ਕਿ ਬਈ ਅਸੀਂ ਪੈਸੇ ਵਾਧੂ ਕਮਾਉਂਦੇ, ਅਸੀਂ ਇਹੋ ਜਿਹਾ ਕੁਝ ਵੀ ਨਹੀਂ ਹੈਗਾ, ਨੋਰਮਲ ਬੰਦਿਆਂ ਵਾਂਗੂ ਹੀ ਅਸੀਂ ਆ। ਤੇ ਬਲਕਿ ਨੋਰਮਲ ਬੰਦੇ, ਵਿਆਹ 'ਚ ਆਏ ਹੋਏ ਬੰਦੇ ਘੱਟੋ ਘੱਟ ਵਧੀਆ ਤਰੀਕੇ ਨਾਲ ਆਪਣਾ ਇੰਜੋਏ ਕਰਦੇ ਆ, ਹਰ ਚੀਜ਼ ਦੇਖਦੇ ਆ। ਲੇਕਿਨ ਅਸੀਂ ਜਿੱਥੇ ਮਤਲਬ ਕਿ ਸਭ ਨੂੰ ਮਤਲਬ ਕਿ ਇੰਜੋਏ ਕਰਾਉਂਦੇ, ਜਿਹੜੇ ਜੋ ਸਾਡੇ ਕਰਕੇ ਇੰਜੋਏ ਕਰਦੇ ਨਾ।
ਕਿਉਂਕਿ ਅੱਜ ਕੱਲ ਪੈਸਾ ਵੀ 2 ਨੰਬਰ 'ਚ ਹੀ ਆ। ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਜਾਂ ਅਸੀਂ ਕੋਈ ਵੀ ਕਹਿੰਦਾ ਵੀ ਐਂ ਕਰਦੇ ਨੇ, ਇਹ ਖੁੱਲਾ ਖਾਂਦੇ ਪੀਂਦੇ ਨੇ, ਕਹਿੰਦੇ ਹਮੇਸ਼ਾ ਹਮੇਸ਼ਾ ਦੂਸਰੇ ਦੀ ਥਾਲੀ 'ਚ ਲੱਡੂ ਵੱਡਾ ਦਿੰਦਾ ਹੁੰਦਾ।
ਡੇਲੀ। ਹਾਂ, ਇੱਕ ਗੱਲ ਹੋਰ ਵੀ ਤੇ
ਅਸੀਂ ਸਰੀਰ ਤੋੜ ਕੇ ਆਏ ਆ, ਹੁਣ ਕੰਮ ਕਰਕੇ ਆਏ ਆ ਹਨਾ। ਅਸੀਂ ਘਰੇ, ਮੈਂ ਹੁਣ ਡਰਾਈਵ ਕਰ ਰਿਹਾ, ਮੈਂ ਜਾ ਕੇ ਪਹੁੰਚੂਗਾ ਘਰੇ, ਠੀਕ ਹੈ, 10 ਵੱਜ ਜਾਣਗੇ ਸਾਨੂੰ ਜਾਂਦੇ ਜਾਂਦੇ, ਠੀਕ ਹੈ।
ਸੱਚੀ ਗੱਲ ਆ,
ਜਾ ਕੇ ਘਰ ਦੀ ਰੋਟੀ ਖਾ ਕੇ ਮੰਮੀ ਬੈਠੀ ਹੋਊਗੀ, ਕਿਉਂ ਮਾਵਾਂ ਨੂੰ ਪੁੱਤਾਂ ਦੀ ਤੇ ਜਵਾਕਾਂ ਦੀ ਆਪਦਿਆਂ ਦੀ ਫਿਕਰ ਹੁੰਦੀ ਆ। ਸਾਡੀ ਮਾਂ ਇਹੋ ਜਿਹੀ ਆ ਜਿਹੜੀ ਸਾਨੂੰ 12 ਵੱਜ ਜਾਣ, 1 ਵੱਜ ਜਾਣ, ਉਹ ਬੈਠੀ ਸਾਨੂੰ ਤੱਕਦੀ ਰਹੂ ਵੀ ਕਦੋਂ ਆਉਣਗੇ, ਤੇ ਉਹਨੇ ਕਦੇ ਸਾਨੂੰ ਭੁੱਖੇ ਨਹੀਂ ਸੌਣ ਦਿੱਤਾ।
ਤੇ ਇੱਕ ਗੱਲ ਹੋਰ, ਸਾਰੇ ਮਤਲਬ ਕਿ ਸਾਰਿਆਂ ਨੂੰ ਏਦਾਂ ਵਹਿਮ ਹੁੰਦਾ ਕਿ ਬਈ ਇਹ ਤਾਂ ਡੇਲੀ ਵਿਆਹ 'ਚ ਰਹਿੰਦੇ ਆ, ਪਤਾ ਨਹੀਂ ਕੀ ਕੁਝ ਖਾਂਦੇ ਹੋਣੇ ਆ। ਇਹ ਗੱਲ ਸੱਚੀ ਆ, ਕਿਉਂਕਿ ਮੈਨੂੰ ਜਿੱਦਾਂ ਕੋਈ ਪੜੋਸ ਵਾਲੇ ਹੁੰਦੇ ਨਾ, ਉਹ ਵੀ ਬੋਲਦੇ ਆ।
ਕਿਉਂਕਿ ਇਹ ਚੀਜ਼ ਨਾ ਜਦੋਂ ਆਪਾਂ ਡੇਲੀ ਡੇਲੀ ਇਹ ਚੀਜ਼ ਆਪਾਂ ਨੂੰ ਮਿਲਣ ਲੱਗ ਜੇ, ਨਾਲੇ ਬਾਕੀ ਗੱਲ ਉਹ ਚ ਆਇਲ ਹੀ ਜ਼ਿਆਦਾ ਹੁੰਦਾਗਾ, ਨਹੀਂ ਖਾਧਾ ਜਾਂਦਾ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਢਾਬੇ ਦਾ ਖਾਣਾ ਕਿੰਨੇ ਦਿਨ ਖਾ ਸਕਦੇ ਹੋ?
ਹਾਂ, ਸਹੀ ਹੈ।
ਭਾਵੇਂ ਫ੍ਰੀ ਚ ਮਿਲਦਾ ਹੋਵੇ, ਉਹ ਵੀ ਦੱਸੋ ਕਿੰਨੇ ਦਿਨ ਖਾ ਸਕਦੇ ਹੋ ਤੁਸੀਂ? ਨਹੀਂ ਖਾ ਸਕਦੇ ਜ਼ਿਆਦਾ ਟਾਈਮ, ਕਿਉਂਕਿ ਉਹ ਸਾਡਾ ਵੀ ਸਰੀਰ ਖਰਾਬ ਹੁੰਦਾ ਉਹ ਖਾਣੇ ਨਾਲ।
ਤੇ ਅਸੀਂ ਜਾ ਕੇ 10 ਵਜੇ ਹੁਣ ਪਾਵਾਂਗੇ, ਪੈਂਦੇ ਕਰਦੇ ਨੂੰ 11 ਵੱਜ ਜਾਣਗੇ। ਉਦੋਂ ਬਾਅਦ ਸਵੇਰੇ 7 ਵਜੇ ਫੇਰ ਉੱਠ ਖੜਨਾ, ਉੱਠ ਕੇ ਨਾਲ ਦੀ ਨਾਲ ਤਿਆਰ ਹੋਣਾ ਪੈਣਾ ਹਨਾ, ਕੰਮ ਤੇ ਨਿਕਲਣਾ। ਐ ਨਹੀਂ ਪਤਾ ਜੇ ਦੂਰ ਜਾਣਾ ਹੋਵੇ 5 ਵਜੇ ਨਿਕਲਦੇ ਆ, 4 ਵਜੇ ਉੱਠ ਖੜਦੇ ਆ। ਕਈ ਕਈ ਵਾਰ ਤਾਂ ਰਾਤਾਂ ਨੂੰ ਅਸੀਂ 3-3 2-2 ਵਜੇ ਵੀ ਨਿਕਲੇ ਆ ਹਨਾ। ਸੋ ਇਹ ਆ ਸਟਰਗਲ ਲਾਈਫ। ਕੋਈ ਵੀ ਕੰਮ ਕਰੋ ਤੁਸੀਂ, ਕਿਸੇ ਵੀ ਕੋਈ ਕੰਮ 'ਚ, ਹਰ ਇੱਕ 'ਚ ਮਿਹਨਤ ਆ। ਮਿਹਨਤ ਕਰਨ ਵਾਲੀ, ਠੀਕ ਹੈ, ਬਾਬਾ ਰੰਗ ਭਾਗ ਲਾਉਂਦਾਗਾ।
ਹਰ ਇੱਕ ਕੰਮ ਦੇ ਵਿੱਚ ਮਿਹਨਤ ਹੁੰਦੀ ਹੈ।
ਇਸ ਕਰਕੇ ਕਿਸੇ ਨੂੰ ਜੱਜ ਨਾ ਕਰਿਆ ਕਰੋ ਵੀ ਹਾਂ ਇਹਦਾ ਕੰਮ ਵਧੀਆ, ਇਹ ਚੰਗਾ ਖਾਂਦੇ ਪੀਂਦੇ ਹੋਣਗੇ ਜਾਂ ਇਦਾਂ ਹਨਾ। ਤੇ ਸਾਰਿਆਂ ਨੂੰ ਹੀ, ਸਾਰਿਆਂ ਦੀ ਲਾਈਫ 'ਚ ਹੀ ਇਦਾਂ ਸਾਰਾ ਕੁਝ ਹੈ ਹਨਾ। ਕੋਈ ਵੀ ਕੰਮ ਮਾੜਾ ਚਾਹੋ ਨਹੀਂ ਹੈਗਾ ਗਾ।
ਦੇਖ ਕੇ ਧਿਆਨ ਨਾਲ।
ਸੌਖਾ, ਸਾਰੇ ਕੰਮ ਔਖੇ ਨੇ। ਸੋ ਇਸ ਕਰਕੇ ਕਿਸੇ ਨੂੰ ਐਦਾਂ ਕਮੈਂਟ ਨਾ ਕਰਿਆ ਕਰੋ, ਜੱਜ ਨਾ ਕਰਿਆ ਕਰੋ। ਸੋ ਸਾਰਿਆਂ ਦਾ ਕੰਮ,
ਤੂੰ ਹੁਣ ਡਰਾਈਵ ਤੇ ਧਿਆਨ ਦੇ ਲੈ, ਨਹੀਂ ਤਾਂ ਆਡੀਅੰਸ ਆਪਣੀ ਕਹਿਣਗੀ ਕਿ ਬਈ ਤੁਸੀਂ ਗੱਡੀ ਤੇ ਡਰਾਈਵ ਕਰਨ ਲੱਗੇ ਵੀਰੇ ਧਿਆਨ ਫੋਨ 'ਚ ਨਾ ਰੱਖਿਆ
ਲੈ ਕੇ ਵੀ ਸਾਡੀ ਸਿਹਤ ਦਾ ਦੇਖੋ, ਸਾਡੀ ਖਾਣਾ ਨਹੀਂ ਹੈ।
ਕਿਉਂਕਿ ਮੈਂ ਟ੍ਰੈਫਿਕ 'ਚ ਆ ਵੀ ਇੱਥੇ ਗੱਡੀ 10 ਤੋਂ 20, 20 ਤੋਂ 30 ਮਿੰਟ, 30 ਕਿਲੋ ਉੱਤੇ ਚੱਲਦੀ ਆ ਸਪੀਡ ਤੇ, ਇਸ ਕਰਕੇ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ।
ਕਰੋ।
ਹੁਣ ਇਹ ਤੋਂ ਬਾਅਦ ਹਾਈਵੇ ਚੱਲ ਜਾਣਾ ਤੇ ਮੈਂ ਗੱਲ ਨਹੀਂ ਕਰ ਸਕਦਾ, ਵੈਸੇ ਵੀ ਮੈਂ ਕਰਦਾ ਨਹੀਂ, ਬਹੁਤ ਘੱਟ ਕਰ।
ਤੇ ਸੱਚੀ ਗੱਲ, ਅੱਜ ਮੈਂ ਵਲੌਗ ਇਸੇ ਕਰਕੇ ਨਹੀਂ ਬਣਾਇਆ ਸੀ ਦਿਨੇ, ਨਹੀਂ ਤਾਂ ਮੈਂ ਸ਼ੂਟ ਪੱਕਾ ਕਰਦੀ, ਭਾਵੇਂ ਮੈਂ ਥੋੜਾ ਟਾਈਮ ਸ਼ੂਟ ਕਰਦੀ, ਲੇਕਿਨ ਅੱਜ ਮੈਂ ਇਸੇ ਕਰਕੇ ਨਹੀਂ ਕੀਤਾ ਕਿਉਂਕਿ ਜਿਹੜੀ ਜਗ੍ਹਾ ਬੈਠਣ ਵਾਲੀ ਸੀਗੀ ਨਾ, ਉਹ ਸੱਚੀ ਇੰਨੀ ਘਟੀਆ ਜਗ੍ਹਾ ਸੀ ਨਾ ਕਿ ਬਸ ਆਏ ਸੀ ਕਿ ਬਸ ਕੰਮ ਕਰਕੇ ਆਪਣਾ ਨਿਕਲ ਚੱਲੋ ਇੱਥੋਂ।
ਭਾਂਡੇ ਮਾਂਜਣ ਵਾਲੀ।
ਕਿਉਂਕਿ ਮੈਨੂੰ ਇੱਕ ਵਾਰੀ ਤਾਂ ਇਹ ਹੋ ਗਿਆ, ਮੈਂ ਕਿਹਾ ਯਾਰ ਕੀ ਦਿਖਾਵਾਂਗੇ ਵਲੌਗ ਦੇ ਵਿੱਚ, ਆਪਾਂ ਕਿੱਥੇ ਬੈਠੇ ਆ। ਲੇਕਿਨ ਇਹ ਗੱਲ ਦੱਸਣੀ ਵੀ ਜ਼ਰੂਰੀ ਹੁੰਦੀ ਆ ਕਿ ਸੱਚੀ ਗੱਲ ਆ ਕਿ ਮਤਲਬ ਕੋਈ ਕਿਸੇ ਬਾਰੇ ਨਹੀਂ ਸੋਚਦਾ, ਸਿਰਫ ਆਪਣਾ ਦੇਖ ਕੇ ਚੱਲਦੇ ਆ ਸਾਰੇ। ਤੇ ਠੀਕ ਆ, ਕੋਈ ਨਹੀਂ, ਬਾਕੀ ਗੱਲਾਂ ਤੁਹਾਨੂੰ ਫਿਰ ਬਾਅਦ ਚ ਦੱਸਿਆ ਤੇ ਆਪਣੀ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ ਵਲੌਗ ਦੇ ਵਿੱਚ। ਤੇ ਅੱਜ ਮੇਰੇ ਹਿਸਾਬ ਨਾਲ ਆਪਾਂ ਇੱਥੇ ਵਲੌਗ the and ਕਰਾਂਗੇ, ਕਿਉਂਕਿ ਹੁਣ ਆਪਾਂ ਘਰੇ ਪਹੁੰਚ ਜਾਂਗੇ, ਰੋਟੀ ਪਾਣੀ ਖਾ ਪੀ ਕੇ ਆਪਣਾ ਸੋ ਜਾਂਗੇ। ਠੀਕ ਆ, ਤੇ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਤੜਕੇ।